ਸੋ ਅੱਜ ਜਿਹੜਾ ਹੈਗਾ ਅ, ਇਸੇ ਵਾਸਤੇ ਹੀ ਇਹਦੇ, ਕਿਉਂਕਿ ਦਰਿਆ ਦੇ ਵਿੱਚ ਕਿ ਕਿਹੜਾ ਕਿਹੜਾ ਪੋਲੂਸ਼ਨ ਆ ਰਿਹਾ। ਇੱਕ ਅ, ਜਿਹੜਾ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਦੂਸਰਾ ਹੈ ਡੈਰੀਆਂ ਦਾ ਤੇ ਤੀਸਰਾ ਹੈ ਇੰਡਸਟਰੀਅਲ। ਸੋ ਪਹਿਲਾਂ ਦੋ ਹਜ਼ਾਰ ਨੌਂ ਤੋਂ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਸ ਵੇਲੇ ਨਾ ਤਾਂ ਪੂਰੇ ਮਿਊਨਿਸਪਲ ਕਾਰਪੋਰੇਸ਼ਨ ਦੇ ਟਰੀਟਮੈਂਟ ਪਲਾਂਟ ਸੀ, ਜਿਹੜੇ ਲੱਗੇ ਸੀ ਉਹ ਅ, ਜਮਾਲਪੁਰ ਵਾਲਾ ਅਠਤਾਲੀ ਐਮਐਲਡੀ, ਉਹ ਜ਼ੀਰੋ ਸੀ। ਉਦੋਂ ਮਗਰੋਂ ਜਿਹੜੇ ਹੈਗੇ ਆ, ਹੁਣ ਮਿਊਨਿਸਪਲ ਕਮੇਟੀ ਦਾ ਪਾਣੀ ਸਾਢੇ ਛੇ ਸੌ ਐਮਐਲਡੀ ਕਹਿੰਦੇ ਆ ਤੇ ਸੱਤ ਸੌ ਤੋਂ ਉੱਪਰ ਇਹ ਦੱਸਦੇ ਆ ਕਿ ਸਾਡੀ ਕਪੈਸਿਟੀ ਤਿਆਰ ਹੋ ਚੁੱਕੀ ਆ। ਆ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ, ਅਸੀਂ ਲਗਾਤਾਰ ਵੈਸੇ ਤਾਂ ਪਿਛਲੀ ਦੋ ਤਰੀਕ ਤੋਂ ਅ, ਫਰਵਰੀ ਤੋਂ ਲੱਗੇ ਹੋਏ ਆ ਤੇ ਆ ਤਕਰੀਬਨ ਜਿਹੜਾ ਹੈਗਾ ਅ, ਅ, ਪਿਛਲੇ ਮਹੀਨੇ ਤੋਂ ਬਾਈ ਤਰੀਕ ਤੋਂ ਅਸੀਂ ਰੈਗੂਲਰ ਇੱਥੇ ਇਹ ਬੁੱਢੇ ਦਰਿਆ ਦੇ ਉੱਤੇ ਆਪਣੀ ਵਿਜ਼ਿਟ ਸ਼ੁਰੂ ਕੀਤੀ ਤੇ ਜਿਹਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੁਛ ਇਹਦੇ ਵਿੱਚ ਅ, ਹਾਸਲ ਵੀ ਹੋਇਆ, ਸਮੱਸਿਆ ਦਾ ਪਤਾ ਲੱਗਾ। ਸਾਡੇ ਛੇਵਾਂ ਪੰਜਵਾਂ ਗੇੜਾ ਮੰਤਰੀ ਸਾਹਿਬ, ਵਿਸ਼ੇਸ਼ ਤੌਰ ਤੇ ਅਸੀਂ ਕਹਿੰਦੇ ਕਿ ਇਹੋ ਜਿਹੇ ਮੰਤਰੀ ਜੇ ਸਾਡੇ ਮੁਲਕ ਨੂੰ ਮਿਲ ਜਾਣ ਤੇ ਇਹ ਸਮੱਸਿਆ ਹੱਲ ਹੋ ਜਾਣਗੀਆਂ, ਕਿਉਂਕਿ ਜਿੰਨਾ ਚਿਰ ਅਸੀਂ ਧਰਤੀ ਤੇ ਜਾ ਕੇ ਦੇਖਦੇ ਹੀ ਨਹੀਂ। ਅਸੀਂ ਉਦੋਂ ਨੂੰ ਪੋਲੂਸ਼ਨ ਚੈੱਕ ਕਰਨ ਗਏ ਟਰੀਟਮੈਂਟ ਪਲਾਂਟ, ਉਹਨਾਂ ਨੇ ਸਾਨੂੰ ਲਿਆਣ ਕੇ ਜਾਰ ਵਿੱਚ ਪਾਣੀ ਰੱਖਤਾ। ਕਹਿੰਦੇ ਬਾਬਾ ਜੀ, ਇਹ ਕਹਿੰਦੇ ਸੀ ਕਿ ਅੱਧਾ ਅੱਧਾ ਕਿ ਪੌਣਾ ਘੰਟਾ ਲੱਗਣਾ, ਇੰਨੇ ਚਿਰ ਚ ਕਿੱਦਾਂ ਆ ਗਿਆ? ਕਹਿੰਦੇ ਮੈਂ ਜਾ ਕੇ ਦੇਖਣਾ। ਸੋ ਇਹਨੇ ਟਰੀਟਮੈਂਟ ਪਲਾਂਟ ਦੇਖੇ, ਸਮੱਸਿਆ ਦੇਖੀ। ਉਹਦੇ ਵਿੱਚ ਜਿਹੜਾ ਹੈਗਾ ਦੋ ਸੌ ਬਵੰਜਾ ਐਮਐਲਡੀ ਟਰੀਟਮੈਂਟ ਪਲਾਂਟ ਆ, ਉਹਦੇ ਵਿੱਚ ਗੋਹਾ ਜਾ ਰਿਹਾ, ਗੋਹੇ ਕਰਕੇ ਉਹ ਮਰ ਰਿਹਾ। ਅੱਗੇ ਉਹ- ਉਹਨਾਂ ਦੇ ਉੱਤੇ ਮਰ ਗਿਆ ਸੀ, ਫਿਰ ਉਹ ਤੇ ਸੋਲਾਂ ਕਰੋੜ ਲਾਇਆ, ਫਿਰ ਹੁਣ ਉਸੇ ਹਾਲਤ 'ਚ ਆ। ਇਸੇ ਸੰਬੰਧ ਵਿੱਚ ਹੀ ਅੱਜ ਅਸੀਂ ਹੈਬੋਵਾਲ ਆਏ ਹਾਂ, ਕਿਉਂਕਿ ਗੋਹਾ ਹੈਬੋਵਾਲ ਦਾ ਦੋ ਸੌ ਬਵੰਜਾ ਐਮਐਲਡੀ ਤੇ ਜਾ ਰਿਹਾ। ਦੂਸਰਾ ਜਿਹੜਾ ਸੀਗਾ ਅ, ਅ, ਬੁੱਢੇ ਦਰਿਆ 'ਚ ਡਿੱਗ ਰਿਹਾ ਜਾਂ ਜਿਹੜੇ ਅ, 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 ਉੱਤਰ ਉਹਦੇ ਵਿੱਚ ਜਿਹੜੇ ਜਮਾਲਪੁਰ ਡਰੇਨ ਦੇ ਉੱਤੇ, ਉਹ ਤਾਜਪੁਰ ਡੈਰੀਆਂ ਸੀ। ਇਹਨਾਂ ਦੀਆਂ ਦੋ ਤਿੰਨ ਸਮੱਸਿਆ ਸੀਗੀਆਂ ਕਿ ਇਹਨਾਂ ਦੇ ਜਿਹੜੇ ਲਿਕੁਇਡ ਵਾਲੇ ਟਰੀਟਮੈਂਟ ਪਲਾਂਟ ਤੇ ਲੱਗ ਗਏ, ਜਿਹੜੇ ਬਾਇਓਗੈਸ ਪਲਾਂਟ ਲੱਗਣੇ ਸੀਗੇ ਅ, ਤਾਜਪੁਰ, ਉਹ ਵੀ ਨਹੀਂ ਲੱਗਾ ਤੇ ਇੱਥੇ ਵੀ ਨਹੀਂ ਲੱਗਾ। ਜਿਹੜਾ ਹੁਣ ਇਹਨਾਂ ਨੇ ਕਾਫੀ ਯਤਨ ਕੀਤੇ, ਮੰਤਰੀ ਸਾਹਿਬ ਨੇ ਕਾ ਅ, ਸਾਰੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ, ਉਹ ਜਿਹੜੇ ਅ, ਥੋੜੇ ਦਿਨਾਂ 'ਚ ਉਹ ਜਿਹੜੇ ਹੈਗੇ ਬਣਨੇ ਸ਼ੁਰੂ ਹੋ ਜਾਣਗੇ, ਪਰ ਉਹਨੂੰ ਸਾਲ ਲੱਗੂਗਾ। ਉਹ ਸਾਲ ਦਾ ਗੋਹਾ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਮੈਨੇਜ ਕਰ ਦਿੱਤਾ, ਉਹਨਾਂ ਨੂੰ ਥਾਂ ਦੇਤੀ ਡੈਰੀਆਂ ਵਾਲਿਆਂ ਨੂੰ। ਅੱਜ ਸਾਰੇ ਅਸੀਂ ਉਹਨਾਂ ਨੇ ਤਾਜਪੁਰ ਡੈਰੀਆਂ ਤੇ ਕਿਸੇ ਨੇ ਕੋਈ ਇਹੋ ਜਿਹਾ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹਾਂ। ਸਾਰੇ ਚੋਂ ਉਹ ਕਹਿੰਦੇ ਆਪਣੀ ਸਮੱਸਿਆ, ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਆ ਉਹਦੇ ਅ, ਅੰਦਰ ਚਾਰ ਦੀਵਾਰੀ ਦੇ, ਉਹ ਸਾਰਿਆਂ ਨੇ ਪੰਜ ਕੁ ਦਿਨ ਦਾ ਸਮਾਂ ਲਿਆ ਵਾ, ਅ, ਉਹ ਉਹ ਸਾਰੀਆਂ ਹੱਲ ਕਰ ਦੇਣਗੇ। ਉਹਦੇ ਨਾਲ ਉਹ ਗੋਹਾ ਚੱਕ ਕੇ ਉਹ ਜਿਹੜੀ ਜਗ੍ਹਾ ਦਿੱਤੀ ਉੱਥੇ ਲਿਜਾਣਗੇ। ਇਸੇ ਤਰ੍ਹਾਂ ਹੀ ਹੁਣ ਜਿਹੜੀਆਂ ਹੈਬੋਵਾਲ ਡੈਰੀ ਆ, ਇਹਨਾਂ ਸਾਰਿਆਂ ਦੇ ਨਾਲ ਗੱਲ ਕਰਕੇ, ਕਿਉਂਕਿ ਤਿੰਨ ਇਹ ਤੋਂ ਮਗਰੋਂ ਜਿਹੜੀ ਹੈਗੀ ਆ ਇੰਡਸਟਰੀ ਆ, ਇੰਡਸਟਰੀ ਦਾ ਸਿੱਧਾ ਕਿਤੇ ਵੀ ਪੈਂਦਾ ਹੋਵੇ ਤੁਸੀਂ ਸਾਨੂੰ ਦਿਖਾ ਸਕਦੇ ਆ, ਪੋਲੂਸ਼ਨ ਕੰਟਰੋਲ ਬੋਰਡ ਨੂੰ ਦਿਖਾ ਸਕਦੇ ਹੋ ਤੇ ਤੁਰੰਤ ਕਾਰਵਾਈ ਹੋਊ। ਹਾਂ, ਜਿਹੜੇ ਕੁਝ ਜਿਹੜਾ ਹੈਗਾ ਸੀਵਰੇਜ ਦੇ ਮਾਧਿਅਮ ਰਾਹੀਂ ਜਾ ਰਿਹਾ, ਉਹਦੇ ਵਿੱਚੋਂ ਸਾਰੇ ਮਹਿਕਮੇ ਵਾਲੀਆਂ ਦੋ ਟੀਮਾਂ ਬਣੀਆਂ ਹੋਈਆਂ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਤੇ ਪੋਲੂਸ਼ਨ ਕੰਟਰੋਲ ਬੋਰਡ, ਉਹਨਾਂ ਦੇ ਦੋਨਾਂ ਦੇ ਦਿਨੇ ਵੀ ਤੇ ਰਾਤ ਨੂੰ ਵੀ ਕਾਫੀ ਜਿਹੜੀਆਂ ਇੰਡਸਟਰੀਆਂ ਫੜੀਆਂ ਵੀ ਜਿਹੜੀਆਂ ਡਾਇਰੈਕਟ ਪਾ ਰਹੀਆਂ। ਕਿਸੇ ਨੂੰ ਕੋਈ ਨਹੀਂ, ਜਿਹਨੇ ਪੈਸਾ ਕਮਾਉਣਾ ਉਹ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰੇ ਉਹਦਾ ਪਾਣੀ। ਕਿਸੇ ਨੂੰ ਕੋਈ ਨਾ ਅਦਾਲਤ ਨੇ ਦਿੱਤਾ ਦਾ ਨਾ ਕੋਈ ਸਰਕਾਰ ਦੇ ਸਕਦੀ ਹੈ, ਤੇ ਅਦਾਲਤ ਨੇ ਤੇ ਇੱਥੋਂ ਤੱਕ ਕਹਿੰਦਾ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਤੁਹਾਡਾ ਜਿਉਣ ਦਾ ਹੱਕ ਵੀ ਖੋਵੇ। ਸੋ ਇਸ ਵਾਸਤੇ ਜਿਹੜੀ ਹੈਗੀ ਹੈ ਇਹਦੇ ਉੱਤੇ ਸਾਰਿਆਂ ਤੇ ਜਿੱਥੇ ਜਿੱਥੇ ਆ ਸੇਵਾ ਦਾ ਕਾਰਜ ਸ਼ੁਰੂ ਆ। ਸਰਕਾਰ ਜਿਹੜੀ ਹੈਗੀ ਇਹਨਾਂ ਦੇ ਬਿਲਕੁਲ ਮੰਤਰੀ ਸਾਹਿਬ ਦਾ ਪੰਜਵਾਂ ਗੇੜਾ। ਅਸੀਂ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਉਹ ਰੰਗਲਾ ਪੰਜਾਬ ਤਾਂ ਹੀ ਹੋਊਗਾ ਕਿ ਜਿਹੜੇ ਸਾਡੇ ਪਾਣੀ ਦੇ ਸੋਤੇ ਹੋਣਗੇ। ਸੋ ਸਾਰਿਆਂ ਦੀ ਸਾਡੀ ਇੱਕੋ ਹੀ ਸੋਚ ਆ ਕਿ ਵਾਤਾਵਰਨ ਸਾਫ਼ ਹੋਵੇ, ਉਹਦੇ ਵਾਸਤੇ ਇਹ ਕੋਸ਼ਿਸ਼ਾਂ ਜਾਰੀ ਹੈ। ਅੱਜ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵੀ ਜਿਹੜੀਆਂ ਸਮੱਸਿਆ ਉਹਨਾਂ ਦੀਆਂ ਸੁਣੀਆਂ ਜਾਣਗੀਆਂ ਤੇ ਹੱਲ ਕੀਤਾ ਜਾਊ। ਸਾਡਾ ਮਕਸਦ ਹੈ ਸਮੱਸਿਆ ਪੈਦਾ ਨਹੀਂ ਕਰਨਾ, ਸਮੱਸਿਆ ਨੂੰ ਹੱਲ ਕਰਨਾ, ਉਹਦੀਆਂ ਗੁੰਝਲਾਂ ਨੂੰ ਖੋਲ੍ਹਣਾ, ਉਹ ਗੁੰਝਲਾਂ ਖੋਲ੍ਹਣ ਵਾਸਤੇ ਇੱਥੇ ਪਹੁੰਚੇ। ਠੀਕ ਹੈ।
ਖਰਾਬ ਹੁੰਦਾ।
ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਪਾਣੀ ਪੈਂਦਾ ਸੀ, ਉਹਦਾ ਅਸੀਂ ਤਕਰੀਬਨ ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ, ਆਪਾਂ ਉਹਦਾ ਹੱਲ ਹੋ ਚੁੱਕਿਆ ਹੈ।
ਇਹਨਾਂ ਨੂੰ ਕਹਿ ਜਦੋਂ ਬੈਸਟ ਹੁੰਦਾ ਰਹਿਣਾ।
ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਉਂਦਾ ਜਾਂ ਗੋਹਾ ਆਉਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਹਾਂ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਹਾਂ। ਤੇ ਅਸੀਂ ਸਲਾਹ ਕੀਤੀ ਸੀ ਆਪਸ ਅਸੀਂ ਆਪਾਂ ਖੁਦ ਜਿਹੜੇ ਡੇਅਰੀ ਮਾਲਿਕ ਨੇ, ਜਿਹੜੇ ਡੇਅਰੀ ਆਪਰੇਟਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਦੱਸੀਏ, ਸਮਝਾਈਏ ਉਹਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਉਂ ਸਿੱਧਾ ਪਾਣੀ ਉਹ ਬੁੱਢੇ ਦਰਿਆ ਸਿੱਟ ਰਹੇ ਆ, ਕਿਉਂ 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 ਨਹੀਂ ਟਰੀਟ ਹੋ ਕੇ ਪਾਣੀ ਉਹ ਅੱਗੇ ਸਾਫ਼ ਹੋ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸੁਨੇਹਾ ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਪ੍ਰੋਬਲਮ ਆ, ਕੀ ਦਿੱਕਤ ਆ, ਸਾਡੇ ਕੋਲੋਂ ਕੀ ਸਹਿਯੋਗ ਚਾਹੁੰਦੇ ਆ। ਤੇ ਇਹ ਵੀ ਹੈ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ, ਸਰਕਾਰ, ਬਾਬਾ ਜੀ, ਸਾਡੇ ਡਿਪਾਰਟਮੈਂਟ, ਤੇ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਤੁਸੀਂ ਸਾਡਾ ਪੂਰਾ ਸਹਿਯੋਗ ਦਿਓ। ਜਿਹੜਾ ਸਾਡਾ ਕਾਮਨ ਮੁੱਦਾ ਹੈਗਾ ਬੁੱਢੇ ਦਰਿਆ ਦਾ, ਉਹਨੂੰ ਆਪਾਂ ਰਲ ਮਿਲ ਕੇ ਸਾਰੇ ਸਾਫ਼ ਕਰੀਏ।
ਇੱਕ ਚਲਾਨ ਕੱਟਣ ਨੂੰ ਲੈ ਕੇ ਗੱਲ ਆਈ ਜੀ, ਚਲਾਨ ਕੱਟੇ ਗਏ ਇਹਨਾਂ ਦੇ।
ਜੀ ਦੇਖੋ, ਸਾਡੀ ਕੋਈ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ, ਸਾਡੇ ਭਰਾ ਨੇ, ਸਾਡੇ ਸਾਡੇ ਪਰਿਵਾਰਾਂ ਵਾਂਗ ਸਾਡੇ ਪਰਿਵਾਰਿਕ ਮੈਂਬਰ ਨੇ। ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ, ਉਹਨੂੰ ਗੱਲਬਾਤ ਰਾਹੀਂ ਹੁੰਦਾ, ਉਹਦੇ ਟੇਬਲ ਬੈਠ ਕੇ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਪਾਂ ਕਿ ਤੁਹਾਡੀ ਕੀ ਪ੍ਰੋਬਲਮ ਹੈਗੀ, ਅਸੀਂ ਕਿੱਦਾਂ ਸਰਕਾਰ, ਮਹਿਕਮਾ ਜਾਂ ਬਾਬਾ ਜੀ ਅਸੀਂ ਕਿੱਦਾਂ ਤੁਹਾਡੀ ਮਦਦ ਕਰ ਸਕਦੇ ਹਾਂ, ਉਹਨਾਂ ਦੀ ਸੁਝਾਅ ਲਵਾਂਗੇ, ਅਸੀਂ ਉਹਨਾਂ ਤੇ ਅਮਲ ਕਰਾਂਗੇ। ਜੇ ਲੱਗਦਾ ਕਿ ਬਾਅਦ 'ਚ ਫਿਰ ਵੀ ਸਾਨੂੰ ਪਰੇਸ਼ਾਨੀ ਹੁੰਦੀ ਆ, ਜੋ ਵੀ ਫਿਰ ਸਾਨੂੰ ਉਹ ਕਰਨਾ ਹੀ ਪੈਣਾ।
ਸਰ, ਲਗਾਤਾਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਬਾਬਾ ਜੀ ਵੀ ਅ, ਪਾਣੀ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਨੇ।
ਜੀ ਜੀ ਜੀ
ਕਿਸ ਤਰੀਕੇ ਦੀਆਂ ਮੁੱਢਲੀਆਂ ਤੁਹਾਡੇ ਅੱਗੇ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਕਿ ਜਿਹੜੀਆਂ ਹਾਲੇ ਹੱਲ ਹੋਣੀਆਂ ਹਾਲੇ ਵੀ ਬਾਕੀ?
ਜੀ ਦੇਖੋ, ਬਹੁਤ ਵੱਡੀ ਪ੍ਰੋਬਲਮ ਆ ਤੇ ਬਹੁਤ ਦੇਰ ਤੋਂ ਪ੍ਰੋਬਲਮ ਚੱਲ ਰਹੀ ਹੈਗੀ ਆ ਤੇ ਅਸੀਂ ਬਾਬਾ ਜੀ ਦੇ ਨਾਲ ਅਸੀਂ ਗਰਾਊਂਡ ਤੇ ਵਿਜ਼ਿਟ ਕਰ ਰਹੇ ਹਾਂ। ਆਪਾਂ ਮੀਟਿੰਗਾਂ ਪਹਿਲਾਂ ਕਰ ਲਈਆਂ, ਆਪਾਂ ਹੁਣ ਆਪਾਂ ਗਰਾਊਂਡ ਲੈਵਲ ਤੇ ਉਤਰੇ ਹੋਏ ਹਾਂ ਆਪਾਂ।
ਪੰਜਵਾਂ ਗੇੜਾ ਜੀ।
ਤੇ ਉੱਥੇ ਵੀ ਅਸੀਂ ਡੇਰੀਆਂ ਦੇ ਖੁਦ ਦੇਖ ਕੇ ਆਏ ਹਾਂ, ਜਿਹੜੇ ਡਰੇਨ ਬਣੇ ਖੁਦ ਦੇਖ ਕੇ ਆਏ, ਜਿਹੜੇ ਚੈਂਬਰ ਉਹਨੇ ਬਣੇ ਖੁਦ ਦੇਖ ਕੇ ਆਏ ਹਾਂ। ਤੇ ਅਸੀਂ ਇਹੀ ਜੇਕਰ ਅਸੀਂ ਗਰਾਊਂਡ ਤੇ ਨਹੀਂ ਪਹੁੰਚਾਂਗੇ, ਅਸੀਂ ਲੋਕਾਂ ਨੂੰ ਨਹੀਂ ਮਿਲਾਂਗੇ ਕੀ ਪ੍ਰੋਬਲਮ ਆ, ਕੀ ਉਹਨਾਂ ਦਾ ਹੱਲ ਕਰ ਸਕਦੇ ਆ, ਉਹਨਾਂ ਚਿਰ ਮੈਂ ਸਮਝਦਾ ਕਿ ਕੋਈ ਵੀ ਮੁਸ਼ਕਲ ਦਾ, ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਸਕਦਾ। ਤੇ ਅਸੀਂ ਪੂਰਾ ਪੋਜ਼ਿਟਿਵ ਹੈਗੇ, ਪੋਜ਼ਿਟਿਵ ਐਟੀਟਿਊਡ ਨਾਲ ਚੱਲ ਰਹੇ ਹਾਂ। ਤੇ ਮੈਂ ਫਿਰ ਦੁਹਰਾਉਂਦਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡਾ ਮਕਸਦ ਇਹ ਹੈ ਕਿ ਅਸੀਂ ਅਸੀਂ ਬੁੱਢੇ ਦਰਿਆ ਨੂੰ ਅਸੀਂ ਸਾਫ਼ ਕਰ
ਸਰ, ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ, ਵਿਧਾਇਕ ਵਿਰੋਧੀ ਧੜੇ ਦੇ ਜਿੰਨੇ ਵੀ ਕੌਂਸਲਰ ਹੈਗੇ ਨੇ, ਉਹ ਕਿਤੇ ਨਾ ਕਿਤੇ ਨਾਰਾਜ਼ ਨੇ, ਤਾਂ ਇਸ ਨੂੰ ਲੈ ਕੇ ਥੋੜ੍ਹਾ ਕਿ ਮੇਅਰਸ਼ਿਪ ਨੂੰ ਲੈ ਕੇ।
ਕਿਸ ਗੱਲ ਤੋਂ? ਉਹ ਉਹ ਚਲੋ ਛੱਡੋ, ਉਹ ਸਾਡਾ ਮਕਸਦ ਬੁੱਢੇ ਦਰਿਆ ਰਿਲੇਟਡ ਜੇ ਤੁਸੀਂ
ਸਰ, ਇੱਕ ਗਵਰਨਰ ਸਾਹਿਬ ਨੇ ਕਿਹਾ ਸੀ ਕਿ ਮੰਥਲੀ ਮੀਟਿੰਗ ਜਿਹੜੀ ਉਹ ਕਰਿਆ।
ਜਿੱਦਾਂ ਦੇ ਡੈਰੀ ਮਾਲਕ ਜਿਹੜੇ ਉਲੰਘਣਾ ਕਰਨਗੇ, ਇਸ ਤੋਂ ਬਾਅਦ ਉਹਨਾਂ ਦੀ ਕੋਈ ਕਾਨੂੰਨ- ਕਾਰਵਾਈ ਵੀ ਕੀਤੀ ਜਾਊਗੀ ਉਹਨਾਂ ਤੇ?
ਜੀ ਦੇਖੋ ਜੀ, ਅ, ਹਰੇਕ ਸ਼ਹਿਰ, ਹਰੇਕ ਸੂਬੇ 'ਚ, ਹਰੇਕ ਦੇਸ਼ ਵਿੱਚ ਕਾਨੂੰਨ ਵਸਦਾ ਹੈਗਾ। ਜੇ ਕਾਨੂੰਨ ਤੋਂ ਬਾਹਰ ਕੋਈ ਚੱਲੂਗਾ, ਚਾਹੇ ਕੋਈ ਵੀ ਹੋਵੇ, ਜੇ ਸਾਡੇ ਵਿੱਚੋਂ ਵੀ ਹੋਵੇ, ਤਾਂ ਕਾਨੂੰਨ ਦੀ ਕਾਰਵਾਈ ਬਣਦੀ ਤੇ ਕਰਾਂਗੇ।
ਸਰ, ਇੱਕ ਗਵਰਨਰ ਸਾਹਿਬ ਸਰ ਇੱਕ ਗਵਰਨਰ ਸਾਹਿਬ ਨੇ ਕਿਹਾ ਕਿ ਮੰਥਲੀ ਮੀਟਿੰਗ
ਮੀਟਿੰਗ ਦਾ।
ਹਾਂਜੀ।
ਮੰਥਲੀ ਮੀਟਿੰਗ ਦਾ ਕਿਹਾ ਸੀ ਸਰ ਇੱਕ
ਜੀ ਹਾਂਜੀ, ਅ, ਸਾਡੇ ਮਾਨਯੋਗ ਗਵਰਨਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਅ, ਇੱਥੇ ਵਿਜ਼ਿਟ ਕੀਤਾ, ਪਰਸਨਲੀ ਵਿਜ਼ਿਟ ਕੀਤੀ ਸੀਗੀ ਤੇ ਬਾਬਾ ਸੀਚੇਵਾਲ ਸਾਹਿਬ ਨਾਲ ਵੀ ਮੁਲਾਕਾਤ ਕਰਕੇ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹ ਵੀ ਬੜੇ ਅ, ਚਿੰਤਕ ਨੇ, ਕਿਉਂਕਿ ਜਿਹੜਾ ਪਾਣੀ ਸਾਰਾ ਨਿਕਲ ਕੇ ਰਾਜਸਥਾਨ ਹੀ ਜਾਂਦਾ ਤੇ ਉਹਨਾਂ ਦਾ ਪਿਛਲਾ ਸੂਬਾ ਵੀ ਰਾਜਸਥਾਨ ਹੀ ਹੈਗਾ ਤੇ ਉਹ ਵੀ ਚਾਹਵਾਨ ਨੇ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਜਿੰਨੀ ਵੱਧ ਤੋਂ ਵੱਧ ਉਹ ਕਿਸੇ ਤਰ੍ਹਾਂ ਦੀ ਹੈਲਪ ਲੋੜ ਹੋਈ, ਸੈਂਟਰ ਵੱਲੋਂ ਵੀ ਲੋੜ ਹੋਈ, ਤਾਂ ਉਹ ਉਹ ਸਾਡੀ ਮਦਦ ਕਰਨਗੇ।
ਸਰ, ਡੈਂਗ ਵਾਲੇ ਡੈਂਗ ਵਾਲੇ ਕਹਿ ਰਹੇ ਨੇ ਕਿ ਜ਼ਿਆਦਾ ਤੱਕ ਜਿਹੜਾ ਕੂੜਾ ਕਰਕਟ ਹੈ ਡੈਰੀਆਂ ਵਾਲਾ ਦਾ ਬੁੱਢੇ ਦਰਿਆ ਤੇ
ਤੇ ਡੈਰੀਆਂ ਵਾਲੇ ਕੋਲ ਤਾਂ ਆਏ ਆ।
ਹਾਂ, ਉੱਥੇ ਥੋੜਾ ਉਹਨਾਂ ਦੀ ਜਿਹੜੀ ਸਮੱਸਿਆ ਸੁਣਨ ਦੀ ਲੋੜ ਹੈ, ਨਹੀਂ ਤੇ ਸਾਡੇ ਵੱਲੋਂ ਤਾਂ ਪਾਣੀ ਸਾਫ਼ ਇੱਥੋਂ ਜਾਂਦਾ।
ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਜਿਹੜਾ ਸੀਵਰੇਜ ਦਾ ਸੀ, ਉਹ ਅਸੀਂ ਪਾਰਟ ਆਲਮੋਸਟ ਅਸੀਂ ਆਪਾਂ ਕਲੋਜ਼ ਕਰ ਲਿਆ ਹੈਗਾ। ਜਿਹੜਾ ਪੰਪਿੰਗ ਸਟੇਸ਼ਨ ਜਿਹੜਾ ਬੰਦ ਸੀ, ਉਹ ਬਾਬਾ ਜੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਇੰਟਰਮਿਟੈਂਟ ਜਿਹੜਾ ਸੀਗਾ ਟੈਂਪਰੇਰੀ ਅਸੀਂ ਸ਼ੁਰੂ ਕਰਾਤਾ ਹੈਗਾ ਤੇ ਹੁਣ ਡੈਰੀਆਂ ਵੱਲ ਤੁਰੇ ਆਪਾਂ। ਡੇਅਰੀ ਦਾ ਹੱਲ ਕਰਕੇ ਫਿਰ ਅਸੀਂ ਆਪਾਂ ਇੰਡਸਟਰੀ ਵੱਲ ਵੀ ਆਪਾਂ ਕਰਾਂਗੇ।
ਸਰ, ਇੱਕ ਇੱਕ ਨਗਰ ਨਿਗਮ ਦੇ ਨਾਲ ਸੰਬੰਧਿਤ ਈ ਚਲਾਨ ਦੇ ਲਈ ਕੈਮਰੇ, ਸੀਸੀਟੀਵੀ ਕੈਮਰੇ ਲਗਾਏ ਗਏ ਸੀਗੇ, ਤਾਂ ਉਹ ਉਸਦਾ ਯੂਨਿਟ ਵੀ ਸਥਾਪਿਤ ਕੀਤਾ ਗਿਆ ਸੀ। ਲੱਗਦਾ ਸਰ ਹੁਣ ਛੱਬੀ ਤਰੀਕ ਨੂੰ ਜਿਹੜਾ ਸ਼ੁਰੂਆਤ ਹੋਈ ਹੈ, ਪੁਲਿਸ ਦੇ ਸਹਿਯੋਗ ਦੇ ਨਾਲ ਨਗਰ ਨਿਗਮ ਵੀ ਕੰਮ
ਜੀ ਜੀ, ਓਕੇ, ਆਨਲਾਈਨ ਜਿਹੜੇ ਚਲਾਨ ਦੇ ਜੀ ਜੀ ਦੇਖੋ, ਰੋਡ ਤੇ ਵੀ ਸੇਫਟੀ ਬੜੀ ਜ਼ਰੂਰੀ ਹੈਗੀ ਹੈ। ਜੇਕਰ ਅਸੀਂ ਆਪ ਸੇਫ ਨਹੀਂ ਰਵਾਂਗੇ ਤੇ ਅਸੀਂ ਆਪਣੇ ਪਰਿਵਾਰ ਨੂੰ ਵੀ ਤਾਂ ਸੇਫ ਰੱਖਾਂਗੇ। ਤੇ ਪਹਿਲਾਂ ਵੀ ਜਿੱਦਾਂ ਗੱਲ ਹੋਈ ਕਿ ਹਰੇਕ ਸ਼ਹਿਰ, ਹਰੇਕ ਸੂਬੇ, ਦੇਸ਼ ਵਿੱਚ ਕਾਨੂੰਨ ਐਗਜ਼ਿਸਟ ਕਰਦਾ ਤੇ ਜੇ ਕਾਨੂੰਨ ਤੋਂ ਬਾਹਰ ਜਾਂਦਾ, ਕਾਨੂੰਨ ਦੀ ਉਲੰਘਣਾ ਕਰਦਾ, ਤਾਂ ਉਹ 'ਤੇ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਇੱਕ ਇਹ ਜਿਵੇਂ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਹੈਗਾ ਰਿਜੂਵਨੇਸ਼ਨ ਦਾ, ਇਹ ਹੋਰ ਕਿੰਨੇ ਫੰਡਸ ਲੱਗਣਗੇ ਤੇ ਹੋਰ ਕਿੰਨੇ ਸਾਲ ਲੱਗਣਗੇ ਇਸ ਟੋਟਲ ਬੁੱਢਾ ਨਾਲਾ ਨੂੰ ਕਲੀਨ ਹੋਣ ਵਾਸਤੇ?
ਅ, ਦੇਖੋ, ਮੈਂ ਅ, ਕੋਈ ਟਾਈਮ ਬਾਉਂਡ ਨਹੀਂ ਕਰ ਸਕਦਾ, ਮਤਲਬ ਬੜੀ ਲੰਬਾ ਪ੍ਰੋਸੈਸ ਆ, ਬੜੀ ਵੱਡੀ ਬਿਮਾਰੀ ਹੈਗੀ ਆ, ਬਟ ਸਾਡੀ ਮਨਸ਼ਾ ਸਾਫ਼ ਆ, ਸਾਡਾ ਮਕਸਦ ਕਲੀਅਰ ਹੈਗਾ, ਸਾਡੀ ਇੰਟੈਂਸ਼ਨ ਕਲੀਅਰ ਹੈਗੀ। ਅਸੀਂ ਇਹਨੂੰ ਸਾਫ਼ ਕਰਨਾ, ਚਾਹੇ ਸਮਾਂ ਜਿੰਨਾ ਲੱਗੇ ਲੱਗੇ। ਜੇ ਸਾਨੂੰ ਹੋਰ ਵੀ ਜੋ ਪਿੱਛੇ ਹੋਇਆ ਸੀ ਉਹ 'ਚ ਜ਼ਿਆਦਾ ਵਿੱਚ ਇੰਟਰਫੇਅਰ ਨਹੀਂ ਕਰਦੇ ਆਪਾਂ। ਪਰ ਜਦੋਂ ਅਸੀਂ ਵਿੱਚ ਪੈ ਗਏ ਆ, ਬਾਬਾ ਜੀ ਦੀ ਸਹਾਇਤਾ ਮਦਦ ਦੇ ਨਾਲ ਅਸੀਂ ਆਪਾਂ ਇਹਨੂੰ ਆਪਾਂ ਜ਼ਰੂਰ ਆਪਾਂ ਸਿਰੇ ਚਾੜਾਂਗੇ। ਜੀ ਬਾਬਾ ਜੀ
ਸਰ, ਜੇ ਗੱਲ ਕੀਤੀ ਜਾਵੇ, ਕੋਈ ਵੀ ਕੰਮ ਆ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ।
ਜੀ।
ਜਿੱਦਾਂ ਗਵਰਨਰ ਸਾਹਿਬ ਨੇ ਕਿਹਾ ਕਿ ਜਨ ਅੰਦੋਲਨ ਸ਼ੁਰੂ ਕਰਨ ਦੀ ਜ਼ਰੂਰਤ ਹੈ, ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ? ਕਿਉਂਕਿ ਅਕਸਰ ਵੇਖਿਆ ਜਾਂਦਾ ਜਿੱਥੇ ਡਾਈਂਗਾਂ ਦਾ ਪਾਣੀ ਆਉਂਦਾ, ਡੇਅਰੀ ਦਾ ਵੇਸਟੇਜ ਆਉਂਦਾ, ਲੁਧਿਆਣੇ ਸ਼ਹਿਰ ਦੀ ਵੇਸਟੇਜ ਸੀਵਰੇਜ ਦੀ ਆਉਂਦੀ ਹੈ, ਉਸ ਦੇ ਨਾਲ ਨਾਲ ਲੋਕ ਵੀ ਵਿੱਚ ਕੂੜਾ ਕਰਕਟ ਸਿੱਟਦੇ ਆ, ਲਿਫਾਫੇ ਪੋਲੀਥੀਨ ਸਿੱਟਦੇ ਆ, ਉਹਨਾਂ ਨੂੰ ਕਿਵੇਂ ਅਵੇਅਰ ਕੀਤਾ ਜਾਵੇ?
ਜੀ। ਜੀ ਬਿਲਕੁਲ, ਇਸੇ ਇਸੇ ਸੰਬੰਧ ਵਿੱਚ ਅਸੀਂ ਆਪਾਂ ਅੱਜ ਮੀਟਿੰਗ ਰੱਖੀ ਹੋਈ, ਜਿਹੜੇ ਡੇਅਰੀ ਮਾਲਕ ਹੈਗੇ, ਡੇਅਰੀ ਓਨਰਸ ਹੈਗੇ ਆ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਦੱਸੀਏ ਤੇ ਉਹਨਾਂ ਨੂੰ ਸੁਣੀਏ ਕੀ ਕਹਿ ਰਹੇ ਨੇ, ਕੀ ਰਹੇ। ਉਹਨਾਂ ਦੀ ਇਨਵੋਲਵਮੈਂਟ ਅਸੀਂ ਲੈ ਕੇ ਅੱਜ ਆਪਾਂ ਇਸ ਆਹ ਜਿਹੜੀ ਮੀਟਿੰਗ ਰੱਖੀ ਅੱਜ ਇਸੇ ਕਰਕੇ ਰੱਖੀ ਹੈ sir.
Thank you.
Baba ji.
ਤੁਹਾਨੂੰ ਗੱਲ ਦੱਸਦਾ ਜੀ, ਸਾਡੇ ਗੋਹਾ ਜਿਹੜਾ ਨਾ ਦਰਿਆਵਾਂ ਨੂੰ ਪੋਲਿਊਟ ਕਰਦਾ ਜੀ, ਨਾ ਕਿਸੇ ਨੂੰ ਇਹ ਧਰਤੀ ਵਾਸਤੇ ਮਾੜਾ ਵਾ। ਇਹ ਮਾੜਾ ਵਾ ਕੈਮੀਕਲ ਫੈਕਟਰੀਆਂ ਦਾ ਜਿਹੜਾ ਆਉਂਦਾ ਵਾ, ਉਹ ਮਾੜਾ ਵਾ। ਸੰਨ ਨੱਬੇ ਤੱਕ ਤਾਂ ਬਿਲਕੁਲ ਸਹੀ ਰਿਹਾ ਜੀ। ਲੋਕਾਂ ਨੇ ਸਭ ਪੰਪ ਕਰਕੇ ਪਾਣੀ ਆਪਣੇ ਖੇਤ ਫਸਲਾਂ ਪਾ ਲਈਆਂ, ਫਸਲਾਂ ਦੁੱਗਣੀ ਤਿੱਗਣੀ ਲਈ, ਕੋਈ ਫਰਟੀਲਾਈਜ਼ਰ ਯੂਜ਼ ਨਹੀਂ ਹੋਇਆ ਜੀ, ਨਾ ਡੀਏਪੀ, ਨਾ ਕੋਈ ਸੁਪਰ ਫਾਸਫੇਟ, ਨਾ ਯੂਰੀਆ, ਕੁਛ ਨਹੀਂ ਹੋਇਆ। ਲੋਕੀ ਪੰਪ ਕਰਕੇ ਸਬਜ਼ੀਆਂ ਉਗਾਉਂਦੇ ਸੀ, ਆਪਣੀ ਫਸਲਾਂ ਨੂੰ ਪਾਣੀ ਦਿੰਦੇ ਸੀ, ਫਸਲਾਂ ਦੁੱਗਣੀ ਤਿੱਗਣੀ ਨਿਕਲਦੀਆਂ ਸੀ। ਜਦੋਂ ਨੱਬੇ ਤੋਂ ਬਾਅਦ ਚ, ਪਚਾਨਵੇਂ ਤੋਂ ਬਾਅਦ ਚ ਕੈਮੀਕਲ ਵਾਲਾ ਪਾਣੀ ਆਉਣ ਲੱਗ ਗਿਆ ਤੇ ਸ- ਅਸੀਂ ਮਿਹਨਤ ਕਰਨ ਲੋਕ ਆ, ਮਿਹਨਤ ਕਰਕੇ ਆਪਣਾ ਕ- ਕੰਮ ਕਾਰ ਕਰਦੇ ਹਾਂ, ਸਾਰੇ ਅਸੀਂ ਪੈਸੇ ਵਾਲੇ ਨਹੀਂ ਨਹੀਂ ਸੀ। ਸਾਨੂੰ ਨਿਸ਼ਾਨਾ ਬਣਾ ਲੈਣਾ ਵੀ ਤੁਸੀਂ ਪੋਲਿਊਟ ਕਰਦੇ ਦਰਿਆਵਾਂ ਨੂੰ, ਤੁਸੀਂ ਕਰਦੇ ਤੁਹਾਡਾ ਗੋਹਾ। ਸਾਡਾ ਗੋਹਾ ਦਿਸਦਾ ਜ਼ਰੂਰ ਹੈ ਗੰਦਾ, ਪਰ ਇਹ ਜ਼ਹਿਰੀਲਾ ਨਹੀਂ ਹੈਗਾ ਜੀ। ਅਸੀਂ ਇਹ ਵਾਰ-ਵਾਰ ਕਹਿੰਦੇ ਹਾਂ, ਜ਼ਹਿਰੀਲਾ ਕੈਮੀਕਲ ਫੈਕਟਰੀਆਂ ਦਾ ਪਾਣੀ ਜਿਹੜਾ ਆਉਂਦਾ ਡੈਂਗਾਂ ਦਾ, ਉਹ ਜ਼ਹਿਰੀਲਾ ਵਾ, ਉਹ ਕਰਦਾ ਵਾ, ਉਹ ਬਿਮਾਰੀ ਲਾਉਂਦਾ, ਕੈਂਸਰ ਉਹ ਫੈਲਾਉਂਦਾ। ਸਾਡਾ ਗੋਹੇ ਵਾਲਾ ਪਾਣੀ ਕੈਂਸਰ ਨਹੀਂ ਫੈਲਾਉਂਦਾ ਜੀ। ਇਹਦੇ ਫਸਲਾਂ ਵਾਸਤੇ ਲਾਹੇਵੰਦ ਆ, ਅਸੀਂ ਇਹ ਗਰੰਟੀ ਲੈਂਦੇ ਹਾਂ, ਜੇ ਪਿੱਛੋਂ ਪਾਣੀ ਨਾ ਆਵੇ, ਸਾਡਾ ਪਾਣੀ ਜਿਹੜਾ ਪੰਜਾਂ ਪਿੰਡਾਂ ਤੱਕ ਹੀ ਸਾ ਲੋਕ ਪੰਪ ਕਰਕੇ ਆਪਣੀ ਫ- ਫਸਲਾਂ ਨੂੰ ਵਰਤ ਲੈਣਗੇ। ਬਸ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡਾ ਤਾਂ ਇੱਕ ਸਾਨੂੰ ਮੋਹਰਾ ਬਣਾਇਆ ਜਾ ਰਿਹਾ ਵੀ ਤੁਸੀਂ। ਹਾਂਜੀ।
ਜਿਹੜਾ ਤੁਸੀਂ ਮੰਗ ਪੱਤਰ ਦਿੱਤਾ, ਉਹ ਕਿਸ ਚੀਜ਼ ਲਈ ਦਿੱਤਾ?
ਉਹ ਤਾਂ ਅਸੀਂ ਗੋਹੇ ਦੀ ਸੰਭਾਲ ਵਾਸਤੇ ਦਿੱਤਾ ਵੀ ਗੋਹਾ ਜਿਹੜਾ ਸਾਡਾ ਸੀਬੀਜੀ ਪਲਾਂਟ ਲਾਇਆ ਜਾਵੇ ਤੇ ਗੈਸ ਸੀਬੀਜੀ ਬਣਦੀ ਹੈ ਜੀ, ਤੇ ਸਿਲਰੀ ਬਣਦੀ ਆ ਜੀ, ਜਿਹੜੀ ਆ ਗਾਰਡਨ ਦੇ ਵਿੱਚ ਕੰਮ ਆਉਂਦੀ ਆ, ਬਿਜਲੀ ਬਣਦੀ ਆ, ਵੀ ਸਾਰੇ ਨਾਲੇ ਦਰਿਆ ਪੋਲਿਊਟ ਨਹੀਂ ਹੋਣਗੇ, ਨਾਲੇ ਆਪਣਾ ਗੋਹਾ ਸੰਭਾ- ਸੰਭਾਲਿਆ ਜਾਊਗਾ ਜੀ।
ਠੀਕ ਹੈ।
ਹਾਂਜੀ।
ਜਾਣਾ ਜਿਹੜਾ ਬੋਲ ਰਿਹਾ ਉਹੀ ਬੋਲਿਓ, ਠੀਕ ਹੈ ਨਾ?
ਇੱਕ ਟਾਈਮ ਤੇ ਇੱਕੋ ਬੰਦਾ ਬੋਲੇ।
ਇੱਕੋ ਟਾਈਮ ਇੱਕੋ ਬੰਦਾ ਬੋਲਿਓ। ਹਾਂਜੀ ਪ੍ਰਧਾਨ ਜੀ, ਸਭ ਤੋਂ
ਪਹਿਲਾਂ ਆਪਣਾ ਨਾਮ ਦੱਸ।
ਕੁਲਦੀਪ ਸਿੰਘ ਲਾਹੌਰੀਆ ਜੀ।
ਅੱਜ ਤੁਸੀਂ ਅ, ਤੁਹਾਨੂੰ ਪਹੁੰਚੇ ਨੇ, ਗੱਲਬਾਤ ਹੋਈ ਆ, ਕੀ ਤੁਹਾਨੂੰ ਲੱਗਦਾ ਕਿ ਮਸਲੇ ਦਾ ਹੱਲ ਕੀ ਨਿਕਲਿਆ?
ਮਸਲੇ ਹੱਲ ਸਾਡੇ ਵੱਲ ਤਾਂ ਓਕੇ ਆ ਜੀ, ਅਸੀਂ ਤਾਂ ਕੀਤੇ ਖੜੇ ਆ। ਹੁਣ ਬਾਕੀ ਦੇਖੋ ਪ੍ਰਸ਼ਾਸਨ ਵੱਲੋਂ ਵੀ ਕਿੰਨਾ ਖਰੇ ਉਤਰਦਾ।
ਸੀਗੀ, ਉਹ ਕੀ ਪ੍ਰੋਬਲਮ ਹੈਗੀ ਹੈ ਤੇ ਕੀ ਆਸ਼ਵਾਸਨ ਮਿਲਿਆ?
ਵਿਸ਼ਵਾਸ ਦਵਾਇਆ ਗਿਆ ਉਹਨਾਂ ਵੱਲੋਂ ਵੀ ਇਹ ਡੈਂਪ ਹੋਰ ਬਣਾ ਕੇ ਦਾਂਗੇ ਤੁਹਾਨੂੰ ਅਸੀਂ, ਇੱਕ ਬਾਇਓਗੈਸ ਪਲਾਂਟ ਹੋਰ ਲਾ ਕੇ ਦਾਂਗੇ ਤੁਹਾਨੂੰ ਡੈਰੀਆਂ 'ਚ।
ਕਿੰਨੇ ਹੈਗੇ ਹਲੇ ਡੰਪ?
ਡੰਪ ਤਾਂ ਵੈਸੇ ਤਿੰਨ ਨੇ ਹੋਰ ਬਣਾ ਕੇ ਦੇਣ ਨੂੰ ਕਹਿ ਗਏ ਆ, ਤਿੰਨ ਹੋਰ ਬਣਾ ਕੇ ਦੇਣਗੇ। ਵੈਸੇ ਇੱਕ ਬਾਇਓਗੈਸ ਪਲਾਂਟ ਇੱਕ ਹੋਰ ਲਵਾਉਣ ਦੀ ਮੰਗ ਰੱਖੀ ਅਸੀਂ, ਸੋ ਉਹ ਬਣਾ ਕੇ ਦੇਣ ਦੀ ਕਹਿ ਕੇ ਵਿਸ਼ਵਾਸ ਦਵਾ ਗਏ ਆ।
ਤੇ ਡੇਅਰੀ ਵਾਲਿਆਂ ਨੂੰ ਕੀ ਪ੍ਰੋਬਲਮ ਆ ਰਹੀ ਸੀ?
ਡੈਰੀਆਂ ਪ੍ਰੋਬਲਮ ਵਾਲੀ ਤਾਂ ਸਾਨੂੰ ਇਹੀ ਪ੍ਰੋਬਲਮ ਆਈ, ਕੋਈ ਕੋਈ ਦਿੱਕਤ ਨਹੀਂ ਸਾਨੂੰ। ਜਿਹੜੀ ਦਿੱਕਤ ਡੈਰੀ ਵਾਲ ਨੂੰ ਇਹ ਨਕਲੀ ਦੁੱਧ ਦੀ ਹੈ।
ਹੋਰ ਜਿਹੜੇ ਚਲਾਨ ਜਿਹੜੇ ਚਲਾਨ ਤੁਹਾਡੇ ਕੱਟੇ ਜਾ ਰਹੇ ਨੇ?
ਚਲਾਨ ਤਾਂ ਦੇਖੋ, ਜੇ ਬਾਹਰ ਕੋਈ ਅਵਾਰਾ ਡੰਗਰ ਗੋਹਾ ਕਰ ਗਿਆ, ਉਹ ਵੀ ਚਲਾਨ ਸਾਡਾ ਕਰ ਗਈ। ਅਵਾਰਾ ਡੰਗਰ ਗੋਹਾ ਬਾਹਰ ਕਰ ਗਿਆ, ਤੂੜੀ ਪਈ ਬਾਹਰ ਗਲੀ 'ਚ, ਸੋ ਉਹਦੇ ਲੈ ਕੇ ਵੀ ਸਾਡਾ ਚਲਾਨ ਕੀਤਾ ਗਿਆ ਡੈਰੀਆਂ 'ਚ।
ਧੱਕਾ ਹੋ ਰਿਹਾ?
ਧੱਕਾ ਤਾਂ ਚਲੋ ਕਹਿ ਸਕਦੇ ਹਾਂ ਵੀ ਹੋਇਆ ਹੀ ਹੈ।
ਤੁਹਾਡੇ ਵੱਲੋਂ ਜਿਹੜੀ ਮੰਗ ਰੱਖੀ ਗਈ ਹੈ, ਉਹਦੇ ਉਹ ਕੀ ਮੰਗਾਂ ਨੇ?
ਸਾਡੇ ਵੱਲੋਂ ਮੰਗਾਂ ਇਹੀ ਵੀ ਸਾਡਾ ਜਿਹੜਾ ਗੋਹਾ ਜਿਹੜਾ ਚੱਕਾ ਜਾਵੇ, ਸਾਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਜਿਵੇਂ ਪਲਾਂਟ 'ਚ ਜਾਂਦੇ ਆ, ਸਾਡਾ ਗਿਆਰਾਂ ਦਾ ਗੋਹਾ ਬੰਦ ਕਰ ਦੇਣ ਲੈਣਾ, ਫਿਰ ਉਹ ਲੇਬਰ ਬਹੁਤ ਪਰੇਸ਼ਾਨ ਹੁੰਦੀ ਹੈ। ਸੋ ਉਹਦੇ ਬਾਰੇ ਕਹਿ ਗਿਆ ਤੁਹਾਨੂੰ ਡੈਂਪ ਹੋਰ ਬਣਾ ਕੇ ਦੇਣੇ ਇਹ।
ਇੱਕ ਲੇਬਰ ਦੇ ਬੰਦੇ ਨਹੀਂ ਆਉਂਦੇ ਕਿਤੇ।
ਕਪੈਸਿਟੀ ਦੀ ਵੀ ਇੱਥੇ ਪ੍ਰੋਬਲਮ ਹੈਗੀ ਹੈ?
ਬਹੁਤ ਜ਼ਿਆਦਾ।
ਕਪੈਸਿਟੀ ਦੀ ਮੇਨ ਪ੍ਰੋਬਲਮ।
ਮੇਨ ਜ਼ਿਆਦਾ ਉਹੀ।
ਦੱਸੋ ਨਾ ਕਪੈਸਿਟੀ ਦੀ।
ਕਪੈਸਿਟੀ ਜਿਵੇਂ ਗੋਹਾ ਸਾਡਾ ਹੈਗਾ ਵੀ ਚਾਰ ਸੌ ਟਨ, ਇਹਦੀ ਕਪੈਸਿਟੀ ਹੈਗੀ ਇੱਕ ਸੌ ਨੱਬੇ ਟਨ ਦੀ, ਔਰ ਬਾਕੀ ਗੋਹਾ ਜਿਹੜਾ ਉਹ ਡੈਂਪਾ ਛੱਡਣਾ ਪੈਂਦਾ ਜਾ ਕੇ, ਆਪ ਲੇਬਰ ਸੱਟ ਕੇ ਆਉਂਦੀ ਹੈ।
ਅੱਛਾ, ਲੇਬਰ ਕਿੰਨੀ ਪੈ ਜਾਂਦੀ ਹੈ?
ਠੀਕ ਹੈ ਸਰ, ਠੀਕ ਹੈ।
ਦੁੱਧ ਦਾ ਜਿਹੜੀ ਕੁ- ਅਹ ਬਾਹਰੋਂ ਸਪਲਾਈ ਆਉਂਦੀ ਹੈ, ਉਹਦੀ ਵੀ ਮਤਲਬ ਸਭ ਕੁਝ ਸਮਰਾਈਜ਼ ਜਿਹਾ ਕਰ ਦਿਓ ਇੱਕ, ਠੀਕ ਹੈ, ਪ੍ਰੋਪਰ।
ਪੁੱਛੋ ਜੀ।
ਹਾਂਜੀ ਸਰ, ਕੀ ਆ ਰਹੀਆਂ ਨੇ?
ਕੀ ਨਾਮ ਹੈ ਜੀ ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਹਰਚਰਨ ਸਿੰਘ ਹੈ ਜੀ। ਸਮੱਸਿਆਵਾਂ ਸਾਨੂੰ ਜਿਹੜੀਆਂ ਇੱਥੇ ਆ ਰਹੀ ਹੈ, ਜਿਹੜੀ ਮੇਨ ਹੈਗੀ ਹੈ ਜੀ, ਇੱਕ ਤੇ ਦੇਖੋ ਜੀ ਗ੍ਰੇਨ ਦਾ ਰੇਟ ਬਹੁਤ ਜ਼ਿਆਦਾ ਹੋ ਗਿਆ, ਅਨਾਜ ਦਾ ਰੇਟ, ਤੇ ਦੁੱਧ ਦਾ ਰੇਟ ਸਾਡਾ ਇੱਥੇ ਬਹੁਤ ਸਸਤਾ ਜੀ। ਦੁੱਧ ਦੀ ਖਿੱਚ ਹੈ ਨਹੀਂ, ਰੇਟ ਹੈ ਨਹੀਂ। ਉਹਦਾ ਕਾਰਨ ਇਹ ਹੈ ਵੀ ਜਿਹੜਾ ਸਿੰਥੈਟਿਕ ਪਨੀਰ ਹੋ ਗਿਆ ਜਾਂ ਖੋਆ ਹੋ ਗਿਆ, ਜਿਹੜਾ ਅਦਰ ਸਟੇਟਾਂ ਤੋਂ ਆ ਕੇ ਇੱਥੇ ਵਿਕਦਾ। ਲੁਧਿਆਣਾ ਇੱਕ ਵੱਡੀ ਹੱਬ ਹੈ ਜੀ, ਇੱਕ ਵੱਡਾ ਸ਼ਹਿਰ ਹੈ ਜੀ, ਠੀਕ ਹੈ ਜੀ, ਤੇ ਉਹ ਸਾਨੂੰ ਮਾਰ ਕਰਦਾ ਜੀ ਵੀ ਉਹਦੇ ਕਰਕੇ ਸਾਨੂੰ ਜਿਹੜਾ ਦੁੱਧ ਦਾ ਰੇਟ ਪੂਰਾ ਨਹੀਂ ਮਿਲ ਸਕਦਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਿਹਤ ਵਿਭਾਗ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਅਦਰ ਸਟੇਟ ਤੋਂ ਕੋਈ ਬੱਸਾਂ ਦੇ ਥਰੂ, ਜਿਹੜੀਆਂ ਨਾਈਟ ਬੱਸਾਂ ਚੱਲਦੀਆਂ, ਉਹਨਾਂ ਦੇ ਥਰੂ ਜਿਹੜਾ ਇੱਥੇ ਖੋਆ ਵਗੈਰਾ ਆਉਂਦਾ ਆ, ਉਹਦੇ ਉੱਤੇ ਥੋੜ੍ਹੀ ਜਿਹੀ ਲਗਾਮ ਕੱਸੀ ਜਾਵੇ।
ਤੁਹਾਨੂੰ ਲੱਗਦਾ ਕਿ ਇੱਥੇ ਸ- ਸਰਕਾਰ ਦੀ ਕਿੱਥੇ ਤੱਕ ਫੇਲੂਰ ਹੈਗੀ ਆ, ਕੋਈ ਜਿਹਨੇ ਦਾਅਵੇ ਕੀਤੇ ਜਾਂਦੇ ਆ ਫਿਰ ਉਹਨੇ ਕਾਰਵਾਈ ਨਹੀਂ ਹੋ ਰਹੀ?
ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਨਹੀਂ ਹੈ ਜੀ, ਉਨੀ ਕਾਰਵਾਈ ਨਹੀਂ ਹੁੰਦੀ।
ਤੁਹਾਨੂੰ ਭਰੋਸਾ ਕੀ ਮਿਲਿਆ ਫਿਰ ਅੱਜ?
ਚਲੋ ਜੀ, ਇਹ ਤਾਂ ਜਿਹੜਾ ਅੱਜ ਇਹਨਾਂ ਦੀ ਜਿਹੜੀ ਸਾਡੀ ਇੱਥੇ ਮੀਟਿੰਗ ਸੀ, ਉਹ ਤੇ ਸਿਰਫ ਇੱਕ ਗੋਹੇ ਦੀ ਸਾਂਭ ਸੰਭਾਲ ਬਾਰੇ ਸੀ। ਚਲੋ ਅਸੀਂ ਆਪਣਾ ਇਹ ਵੀ ਇੱਕ ਮੁੱਦਾ ਹੀ ਉਹਨਾਂ ਦੇ ਨਾਲ ਸ਼ੇਅਰ ਕੀਤਾ ਜੀ ਵੀ ਇਹਦੇ ਤੇ ਵੀ ਗੌਰ ਕੀਤਾ ਜਾਵੇ।
ਠੀਕ ਹੈ।